ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਮੰਨਾ ਲੋਕ ਸਭਾ ਹਲਕਾ khadur sahib ਤੋਂ ਭਾਜਪਾ ਵੱਲੋਂ ਚੋਣ ਲੜ ਚੁੱਕੇ ਸਾਬਕਾ ਚੀਫ ਪਾਰਲੀਮਾਨੀ ਸਕੱਤਰ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਮਨਜੀਤ ਸਿੰਘ ਮੀਆਂਵਿੰਡ ਦੇ ਗ੍ਰਹਿ ਵਿਖੇ ਜ਼ਿਲ੍ਹੇ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਗੁਲਜ਼ਾਰ ਸਿੰਘ ਜਹਾਂਗੀਰ ਵੱਲੋਂ ਆਪਣੇ ਭਾਈਚਾਰੇ ਦੇ ਅਹੁਦੇਦਾਰਾਂ ਦੇ ਨਾਲ ਮਿਲ ਕੇ ਇੱਕ ਮੀਟਿੰਗ ਕਰਵਾਈ ਗਈ। ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਇਆਂ ਮਨਜੀਤ ਸਿੰਘ ਮੰਨਾ ਨੇ ਕਿਹਾ ਕਿ ਉਹਨਾਂ ਦੀ ਚੋਣ ਨੂੰ ਉਹਨਾਂ ਦੇ ਭਾਈਚਾਰੇ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਹੈ ਅਤੇ ਉਹ ਬਹੁਤ ਹੀ ਧੰਨਵਾਦੀ ਨੇ ਆਪਣੇ ਭਾਈਚਾਰੇ ਦੇ, ਜਿਨ੍ਹਾਂ ਵੱਲੋਂ ਪੂਰੀ ਹੀ ਤਨਦੇਹੀ ਦੇ ਨਾਲ ਉਹਨਾਂ ਦਾ ਸਾਥ ਦਿੱਤਾ ਗਿਆ। ਉਹਨਾਂ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਐਸਸੀ ਭਾਈਚਾਰੇ ਅਤੇ ਆਪਣੇ ਸਮਰਥਕਾਂ ਨੂੰ ਉਹ ਕੋਈ ਵੀ ਮੁਸ਼ਕਲ ਨਹੀਂ ਆਉਣ ਦੇਣਗੇ।
ਮੈਂ ਤੁਹਾਡੇ ਕੰਮ ਕਰਕੇ ਇਹਨਾਂ ਲੋਕਾਂ ਦੀ ਤੁਹਾਡੇ ਭਰਾ ਨੂੰ ਵੱਧ ਨਹੀਂ ਚੱਲਦੀ। ਇਹਨਾਂ ਲੋਕਾਂ ਨੂੰ ਤੁਹਾਡੇ ਭਰਾ ਨੇ ਹੀ ਇਹ ਕੁਰਸੀ ਤੇ ਬਿਠਾਇਆ ਵਾ ਤੇ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ ਜੀ ਕਿ ਕਿਤੇ ਐਵੇਂ ਨਾ ਡਰ ਜਿਓ ਕਿ ਉਹ ਜ਼ਿਲ੍ਹੇ ਦੀ ਕੁਰਸੀ ਤੇ ਬੈਠਾ ਤੇ ਇਹ ਤੁਹਾਡਾ ਭਰਾ ਤਿੰਨ ਵਾਰੀ ਐਮਐਲਏ ਰਿਹਾ, ਰਾਜ ਮੰਤਰੀ ਰਿਹਾ ਤੇ ਜ਼ਿਲ੍ਹੇ ਅੰਮ੍ਰਿਤਸਰ ਦਾ ਪ੍ਰਧਾਨ ਮੈਂ ਵੀ ਹਾਂ। ਤੇ ਹੋਰ ਹੁਣ ਵੱਧ ਕੇ ਤੁਹਾਨੂੰ ਹੋਰ ਖੁਸ਼ੀ ਆ ਕਿ ਇਹ ਜਿਹੜੇ 9 ਹਲਕੇ ਨੇ, 9 ਹਲਕਿਆਂ ਦਾ ਇੰਚਾਰਜ ਤੁਹਾਡਾ ਭਰਾ।
ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸੋ ਮੇਰੀ ਬੇਨਤੀ ਹੈ ਕਿ ਵੀਰੋ, ਤਕੜੇ ਹੋ ਜਾਓ, ਭਰਾ ਤੁਹਾਡਾ ਤੁਹਾਡੇ ਨਾਲ ਜੇ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਮੈਂ ਬਾਰੀਆਂ ਬਾਰ-ਬਾਰ ਉਹ ਗੱਲਾਂ ਕਰਾਂ, ਡਰਨ ਦੀ ਲੋੜ ਨਹੀਂ ਕਿਸੇ ਦੇ ਕੋਲੋਂ। ਸਿੱਧਾ ਮੇਰੇ ਕੋਲ ਆਉਣਾ, ਸਰਕਾਰੇ ਦਰਬਾਰੇ ਜਿੱਥੇ ਕਿਤੇ ਵੀ ਜਾਣ ਦੀ ਲੋੜ ਹੋਊਗੀ ਨਾ, ਇਹ ਭਰਾ ਤੁਹਾਡਾ ਤੁਹਾਡੇ ਨਾਲ, ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣ ਦੇਣੀ। ਇਹ ਮੈਂ ਤੁਹਾਨੂੰ ਆਪਣੇ ਵੱਲੋਂ ਵਿਸ਼ਵਾਸ ਤੇ ਯਕੀਨ ਦਿਵਾਉਣਾ। ਬਾਕੀ ਸਰਕਾਰ ਸੈਂਟਰ ਦੇ ਵਿੱਚ ਮੋਦੀ ਸਾਹਿਬ ਦੀ ਬਣ ਗਈ ਆ ਤੇ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਆ, ਇਹਦਾ ਤੇ ਪਤਾ ਨਹੀਂ ਵੀ ਕਦੋਂ ਉਹਦੇ ਵਿੱਚ ਜਾ ਪਵੇ। ਤੇ ਤਕੜੇ ਹੋ ਕੇ ਹੁਣ ਤੋਂ ਤਿਆਰੀ ਕਰ ਲਓ। ਜਿਵੇਂ ਭੈਣ ਕੰਚਨ ਨੇ ਕਿਹਾ ਨਾ ਕਿ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਨਹੀਂ ਸਰਪੰਚ ਬਣ ਸਕਦੇ, ਤੁਸੀਂ ਕਿਉਂ ਨਹੀਂ ਚੇਅਰਮੈਨ ਬਣ ਸਕਦੇ, ਤੁਸੀਂ ਕਿਉਂ ਨਹੀਂ ਐਮਐਲਏ ਬਣ ਸਕਦੇ? ਵੋਟਾਂ ਤੇ ਤੁਹਾਡੀਆਂ ਨੇ। ਸਿਰਫ ਆਪਾਂ ਨੂੰ ਪਿੰਡਾਂ 'ਚ ਕਮੀ ਰਹਿ ਗਈ ਹੈ ਜਾਣ ਦੀ। ਇਹ ਲੋਕਾਂ ਨੇ ਪਿੰਡਾਂ ਤੱਕ ਪਹੁੰਚ ਨਹੀਂ ਕੀਤੀ, ਸਿਰਫ ਗੱਡੀਆਂ 'ਚ ਹੀ ਝੂਟੇ ਲਏ ਨੇ, ਏਸੀ 'ਚ ਬੈਠੇ ਰਹੇ ਨੇ। ਪਿੰਡਾਂ ਦੇ ਵਿੱਚ ਤੁਸੀਂ ਗਏ ਹੋ, ਜਿੱਥੇ ਤੁਸੀਂ ਪਹੁੰਚ ਗਏ ਹੋ, ਤੁਹਾਡੇ ਭਾਈਚਾਰੇ ਦੇ ਲੋਕਾਂ ਨੇ ਸਤਿਕਾਰ ਵੀ ਕੀਤਾ, ਤੁਹਾਨੂੰ ਵਿਸ਼ਵਾਸ ਵੀ ਦਵਾਇਆ ਔਰ ਵੋਟਾਂ ਵੀ ਪਾਈਆਂ। ਤੇ ਜਦੋਂ ਤੁਹਾਡਾ ਪੂਰਾ ਸੰਪਰਕ ਉਹਨਾਂ ਦੇ ਨਾਲ ਹੋਊਗਾ ਨਾ, ਤੇ ਗੁਰੂ ਕਿਰਪਾ ਕਰੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਜੇਤੂ ਬਣੋ। ਲੋਕਾਂ ਨੂੰ ਕਿਤੇ ਢੋਈ ਨਹੀਂ ਮਿਲਦੀ।
ਨਹੀਂ ਮਿਲਦੀ।
ਪਾਪੀਆਂ ਦੇ ਪਾਪ ਇੱਥੇ ਹੀ ਆਉਣਗੇ।
ਜਿਨ੍ਹਾਂ ਲੋਕਾਂ ਨੂੰ ਆਪਣੇ ਪਰਿਵਾਰ ਦਾ ਮੈਂਬਰ ਬਣਾਇਆ ਸੀ, ਪਰਿਵਾਰ ਤੋਂ ਵੀ ਵੱਧ ਸਮਝਿਆ ਸੀ।
ਉਹਨਾਂ ਨੇ ਗੁਰੂਆਂ ਨੂੰ ਕਿਤਾਬੇ ਲਿਖੇ ਤੋਂ ਤਾਂ
ਆਪਾਂ ਨੂੰ ਕੌਣ
ਗੁਰੂਆਂ ਦੇ ਨਹੀਂ ਬਣੇ।
ਪਰ ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਸਿਰ ਝੁਕਦਾ ਤੁਹਾਡੇ ਚਰਨਾਂ 'ਚ ਕਿ ਤੁਸੀਂ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ ਔਰ ਵਿਸ਼ਵਾਸ ਵੀ ਦਵਾਇਆ ਤੇ ਵੀਰੋ, ਜਿੱਥੇ ਕਿਤੇ ਤੁਹਾਨੂੰ ਲੋੜ ਆ, ਭਰਾ ਤੁਹਾਡਾ ਡਾਂਗ ਫੜ ਕੇ ਵੀ ਅੱਗੇ ਚੱਲਣ ਨੂੰ ਤਿਆਰ ਆ।
ਬੋਲੇ ਸੋ ਨਿਹਾਲ। ਜੈਕਾਰਾ ਬੁਲਾ ਕੇ ਨਿਹਾਲ ਹੋ ਜਾਵੇ ਬਾਬੇ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਇਹ ਜਿਹੜੇ ਲੋਕ ਨੇ ਸਾਡੇ ਸਿਰ ਤੇ ਹੀ ਨੇ। ਤੇ ਜੇ ਤੁਸੀਂ ਭਰਾ ਸਾਰੇ ਇਕੱਠੇ ਹੋ ਨਾ, ਤੇ ਇਹ ਲੋਕ ਤੁਹਾਡੇ ਪਿੱਛੇ ਪਿੱਛੇ ਫਿਰਨਗੇ। ਤੁਹਾਨੂੰ ਇਹਨਾਂ ਦੇ ਤਰਲੇ ਕੱਢਣ ਦੀ ਲੋੜ ਨਹੀਂ ਆ। ਇਹ ਭਰਾ ਤੁਹਾਡਾ ਤੁਹਾਡੇ ਨਾਲ। ਗੱਲ ਕੰਮਾਂ ਦੀ ਕਹਿੰਦੇ ਹੋ ਤੁਸੀਂ, ਇਹ ਕੰਮ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ।
ਬੋਲੇ ਸੋ ਨਿਹਾਲ।
ਇਹ ਭਰਾ ਤੁਹਾਡਾ ਕਦੇ ਮਾਣ ਨਹੀਂ ਕਰਦਾ। ਮੈਂ ਪਹਿਲਾਂ ਵੀ ਤੁਸੀਂ ਸਟੇਜਾਂ ਤੇ ਮੈਨੂੰ ਸੁਣਿਆ, ਤਿੰਨ ਵਾਰੀ ਐਮਐਲਏ ਰਿਹਾ, ਮੰਤਰੀ ਵੀ ਰਿਹਾ, ਪਰ ਕਦੇ ਮਨ 'ਚ ਮਾਣ ਹੰਕਾਰ ਨਹੀਂ ਕੀਤਾ। ਲੋਕਾਂ ਦੇ ਕੰਮ ਕੀਤੇ ਆ ਤੇ ਇਹਨਾਂ ਲੋਕਾਂ ਨੂੰ ਇਹ ਤੁਹਾਡੇ ਭਰਾ ਨੇ ਕੁਰਸੀ ਤੇ ਬਿਠਾਇਆ ਤੇ ਅੱਜ ਇਹਨਾਂ ਦੀ ਧੌਣ 'ਚ ਇਹੋ ਜਿਹਾ ਕਿੱਲਾ ਆ ਗਿਆ ਕਿ ਇਹ ਸਾਨੂੰ ਅੱਖਾਂ ਵਿਖਾਉਣ ਲੱਗੇ ਨੇ। ਕਿਹਨੇ ਬਿਠਾਇਆ ਉਹਨੂੰ ਕੁਰਸੀ ਤੇ?
ਬਿਠਾਇਆ ਜੀ।
ਆਪ ਮੂੰਹ ਬੋਲਦਾ ਵੀ ਰਿਹਾ, ਬੋਲ ਕੇ ਗਦਾਰੀ
ਫਿਰ ਅੱਜ ਉਹੀ ਮਨਜੀਤ ਸਿੰਘ ਆ ਨਾ। ਤੇ ਮੇਰੀ ਇੱਕ ਗੱਲ ਇਹ ਵੀ ਯਾਦ ਰੱਖ ਲਓ, ਮੈਂ ਮਾਣ ਨਹੀਂ ਕਰਦਾ, ਗੁਰੂ ਮਹਾਰਾਜ ਤੋਂ ਡਰ ਕੇ ਕਹਿਣਾ, ਜਿਹੜੇ ਬੰਦੇ ਨੇ ਵੀ ਸਾਡੇ ਨਾਲ ਦਗਾ ਕੀਤਾ, ਜਿਹੜੇ ਬੰਦੇ ਨੇ ਵੀ ਸਾਡੇ ਨਾਲ ਧੋਖਾ ਕੀਤਾ, ਉਹਦਾ ਰਿਹਾ ਕੱਖ ਨਹੀਂ ਆ।
ਤੇ ਰਹਿਣਾ ਉਹਦਾ ਵੀ ਕੱਖ ਨਹੀਂ, ਰਹਿਣਾ ਉਹਦਾ ਵੀ ਕੱਖ।
ਕਿਉਂਕਿ ਅਸੀਂ ਸੱਚੇ ਸੁੱਚੇ ਬੰਦੇ ਹਾਂ, ਦਿਲੋਂ ਚੱਲਣ ਵਾਲੇ ਬੰਦੇ ਹਾਂ।
जो हमसे टकराएगा, जो हमसे टकराएगा।
ਦਿਲੋਂ ਜਿਹਦੇ ਨਾਲ ਚੱਲੇ ਆ, ਦਿਲੋਂ ਚੱਲੇ ਆ, ਕਦੇ ਧੋਖਾ ਨਹੀਂ ਕੀਤਾ। ਮੈਂ ਧੰਨਵਾਦੀ ਆ, ਆਹ ਭੈਣਾਂ ਬੈਠੀਆਂ ਨੇ ਪਿੱਛੇ, ਮੈਨੂੰ ਫੋਨ ਆਏ ਭੈਣਾਂ ਦੇ ਕਿ ਭੈਣਾਂ ਸਾਡੀਆਂ ਬੂਥਾਂ ਤੇ ਬੈਠੀਆਂ ਨੇ। ਦੇਖੋ, ਸਾਡੇ ਭਰਾਵਾਂ ਨੇ ਤੇ ਮਿਹਨਤ ਕੀਤੀ ਆ, ਸਾਡੀਆਂ ਭੈਣਾਂ ਬੂਥਾਂ ਤੇ ਬੈਠੀਆਂ ਨੇ ਤੇ ਇਹਨਾਂ ਲੋਕਾਂ ਦੀਆਂ ਘਰ ਵਾਲੀਆਂ ਵੋਟ ਪਾਉਣ ਨਹੀਂ ਆਈਆਂ।
ਨਹੀਂ ਆਈਆਂ ਮੰਨਾ ਸਾਹਿਬ, ਨਹੀਂ ਆਈਆਂ।
ਇਹ ਲੋਕ ਕਹਿੰਦੇ ਇਹਨਾਂ ਨੇ ਸਾਡਾ ਸਾਥ ਦਿੱਤਾ।
ਜਿਨ੍ਹਾਂ ਨੂੰ ਝੋਲੇ ਦਿੱਤੇ ਜੀ ਸਰਹਾਲੀ ਪਿੰਡ ਦੇ ਵਿੱਚ, ਉਹਨਾਂ ਨੇ ਸਰਹਾਲੀ ਪਿੰਡ ਦੇ ਵਿੱਚ।
ਐ ਇਲੈਕਸ਼ਨ ਚ ਕਿੱਲਾ ਨਿਕਲ ਜੂ ਫਿਰ ਇਹਨਾਂ ਦੀ ਧੌਣ
ਮੈਨੂੰ ਪਤਾ ਮੇਰੇ ਵੀਰ, ਚੁੱਪ ਕਰ, ਮੈਨੂੰ ਸਾਰੀਆਂ ਗੱਲਾਂ ਦਾ ਪਤਾ, ਤੁਹਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਮੈਨੂੰ ਸਾਰਾ ਪਤਾ, ਮੈਨੂੰ ਸਾਰੇ ਭਰਾਵਾਂ ਨੇ ਆਣ ਕੇ ਦੱਸਿਆ।
ਸਾਰੀ ਡੇਰੀ ਪਹੁੰਚਦੀ ਹੈ।
ਮੈਂ ਜਸਟ ਤੁਹਾਡੇ ਨਾਲ ਇੱਕ ਗੱਲ ਕਰ ਰਿਹਾ ਕਿ ਆਹ ਸਾਡੀਆਂ ਭੈਣਾਂ ਜਿਹੜੀਆਂ ਬੂਥਾਂ ਤੇ ਬੈਠੀਆਂ ਨੇ, ਜਿਨ੍ਹਾਂ ਨੇ ਆਪਣੀ ਇੱਜ਼ਤਾਂ ਦੀ ਪਰਵਾਹ ਨਹੀਂ ਕੀਤੀ ਕਿ ਅੰਦਰ ਸਾਡੇ ਨਾਲ ਕੁਝ ਵੀ ਹੋ ਸਕਦਾ, ਤੇ ਉਹ ਲੋਕ ਅਖਬਾਰਾਂ 'ਚ ਦਿੰਦੇ ਨੇ ਕਿ ਸਾਡਾ ਕਰਕੇ ਲੀਡ ਵੱਧ ਗਈ ਤੇ ਉਹਨਾਂ ਦੀਆਂ ਘਰ ਵਾਲੀਆਂ ਵੋਟਾਂ ਪਾਉਣੀਆਂ, ਉਹਨਾਂ ਕਰਕੇ ਲੀਡ ਵੱਧ ਗਈ। ਇਹ ਲੀਡ ਆਈ ਆ ਇਹਨਾਂ ਭਰਾਵਾਂ ਕਰਕੇ, ਇਹਨਾਂ ਭਰਾਵਾਂ ਦੀ ਮਿਹਨਤ ਕਰਕੇ, ਇਹਨਾਂ ਭਰਾਵਾਂ ਨੇ ਵੋਟਾਂ ਪਾਈਆਂ, ਉਹਨਾਂ ਲੋਕਾਂ ਵੋਟਾਂ ਨਹੀਂ ਪਾਈਆਂ। ਜਿਵੇਂ ਹੁਣੇ ਜਸਪਾਲ ਤੂੰ ਗੱਲ ਕਰ ਰਿਹਾ ਸੀ ਕਿ ਉਹਨਾਂ ਲੋਕਾਂ ਦੇ ਮਨ 'ਚ ਇਹ ਗੱਲ ਆ ਗਈ ਕਿ ਜੇ ਇਹ ਸੀਟ ਮੋਦੀ ਸਾਹਿਬ ਨੇ ਦੇਤੀ ਨਾ ਇਹਨਾਂ ਭਾਈਚਾਰੇ ਨੂੰ, ਤੇ ਜੇ ਕਿਤੇ ਜਿੱਤ ਗਏ ਤੇ ਇਹ ਸੀਟ ਪੱਕੀ ਇਹਨਾਂ ਦੀ ਹੋ ਜਾਣੀ।
ਇਸੇ ਚੀਜ਼ ਦੀ ਬਾਰੇ ਨਾਲ
ਇੰਨਾ ਇਹਨਾਂ ਦੇ ਮਨ ਦੇ ਵਿੱਚ ਵੈਰ ਵਿਰੋਧ ਸਾਡੇ ਪ੍ਰਤੀ। ਤੋ ਮੇਰੀ ਫਿਰ ਤੁਹਾਡੇ ਚਰਨਾਂ 'ਚ ਵੀਰੋ ਇਹੋ ਹੀ ਬੇਨਤੀ ਜੀ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਜਿਹੜੇ ਅੱਜ ਸਾਡੇ ਕੁਝ ਭਰਾ ਇੱਧਰ ਉੱਧਰ ਹੋਏ ਵੀ ਆ ਨਾ, ਜਾਂ ਕਿਸੇ ਲਾਲਚ ਕਰਕੇ, ਡਰ ਕਰਕੇ, ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਵੀ ਸਮਝਾਈਏ ਕਿ ਵੀਰੋ ਹੁਣ ਰਾਜ ਕਰਨ ਦਾ ਵੇਲਾ ਤੁਹਾਡਾ ਜੇ, ਇਹ ਰਾਜ ਤੁਸੀਂ ਕਰਨਾ ਜੇ, ਤੇ ਰਾਜ ਤਾਂ ਮਿਲਣਾ ਜੀ ਜੇ ਤੁਸੀਂ ਇਕੱਠੇ ਰਹੋ। ਤੇ ਜੇ ਚਾਰ ਸਾਡੇ ਵੀਰ ਇੱਧਰ ਨੂੰ ਚੱਲ ਗਏ, ਚਾਰ ਇੱਧਰ ਨੂੰ ਚੱਲ ਗਏ, ਫਿਰ ਨਹੀਂ ਜੇ ਗੱਲ ਬਣਨੀ। ਫਿਰ ਤਾਂ ਅਸੀਂ ਜਿੱਦਾਂ ਹੁਣ ਗੱਲ ਕਰੀ ਜਾ ਰਹੇ ਹਾਂ ਨਾ ਕਿ ਸਾਡੇ ਨਾਲ ਵਿਤਕਰਾ ਹੋਇਆ, ਸਾਡੇ ਨਾਲ ਧੱਕਾ ਹੋਇਆ, ਸਾਨੂੰ ਪੁੱਛਿਆ ਨਹੀਂ ਗਿਆ, ਫਿਰ ਇਦਾਂ ਹੀ ਹੁੰਦਾ ਹੋਣਾ। ਤੇ ਜੇ ਤੁਸੀਂ ਤਕੜੇ ਹੋ ਜਾਓਗੇ, ਇਹ ਅਹੁਦੇਦਾਰੀਆਂ ਤੁਹਾਡੇ ਹੱਥਾਂ 'ਚ ਹੋਣਗੀਆਂ ਤੇ ਤੁਸੀਂ ਉਹਨਾਂ ਨੂੰ ਵੰਡ ਕੇ ਦਿਓਗੇ ਕਿ ਆ ਲੈ ਭਾਈ, ਆ ਤੇਰੇ ਹਿੱਸੇ ਸਮਾਨ ਆਉਂਦਾ, ਤੂੰ ਲੈ ਜਾ। ਇਹ ਜੁਰਤ ਪੈਦਾ ਕਰੋ, ਏਕਤਾ ਪੈਦਾ ਕਰੋ ਕਿ ਇਹ ਚੀਜ਼ਾਂ ਅਸੀਂ ਆਪਣੇ ਹੱਥਾਂ 'ਚ ਲੈਣੀਆਂ ਵਾ, ਉਹਨਾਂ ਲੋਕਾਂ ਨੂੰ ਅਸੀਂ ਵੰਡਣੀਆਂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇਨਕਲਾਬ।